ਸਰੂਪ ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਅਪਾਰ ਬਖਸ਼ਿਸ਼ ਆਖਾਂਗੇ, ਜੋ ਕਿ ਇਸ ਇਲਾਕੇ ਦੇ ਵਿੱਚ ਦਾਸ ਨੂੰ ਕਾਫੀ ਲੰਮੇ ਸਮੇਂ ਤੋਂ ਇਹਨਾਂ ਦਿਨਾਂ ਦੇ ਵਿੱਚ ਆਣ ਕੇ ਵਿਚਰਨ ਦਾ ਮੌਕਾ ਮਿਲਿਆ। ਥਾਂ ਥਾਂ ਤੇ ਬਹੁਤ ਨੇੜੇ ਨੇੜੇ ਨਾਨਕ ਨਾਮ ਲੇਵਾ ਗੁਰੂ ਕੇ ਪਿਆਰਿਆਂ ਨੇ ਬਜ਼ੁਰਗਾਂ ਤੋਂ ਲੈ ਕੇ ਬੱਚਿਆਂ ਨੌਜਵਾਨਾਂ ਤੱਕ ਆਪਣੀਆਂ ਕਮਾਈਆਂ ਨੂੰ, ਆਪਣੇ ਜੀਵਨ ਨੂੰ ਸਫਲ ਕਰਨ ਵਾਸਤੇ शहीदों की चिताओं पर लगेंगे हर बरस मेले, वतन पर मिटने वाले को यही नशा होगा। ਉਹਨਾਂ ਦੀਆਂ ਯਾਦਾਂ ਨੂੰ ਤਾਜ਼ੀਆਂ ਕਰਦੇ ਹਾਂ। ਲੰਗਰ ਲਾਏ ਨੇ ਤੇ ਤੀਰ ਵਾਲੇ ਬਾਬੇ ਦੇ ਗਾਣੇ ਵੀ ਲਾਏ ਨੇ। ਉਹਨਾਂ ਦੇ ਗਾਣੇ ਕਹਿ ਸਕਦੇ ਹਾਂ, ਭਾਵ ਕਿ ਉਹਨਾਂ ਪੁਰਖਿਆਂ ਨੂੰ ਗਾਇਆ ਜਾ ਰਿਹਾ। ਭਾਵੇਂ ਅਸੀਂ ਇਹ ਗੱਲ ਆਖਦੇ ਹਾਂ ਕਿ ਅਸੀਂ ਸ਼ਬਦ ਨਾਲੋਂ, ਗੁਰੂ ਨਾਲੋਂ, ਇਤਿਹਾਸ ਨਾਲੋਂ, ਸਿੱਖੀ ਨਾਲੋਂ, ਸਿੱਖੀ ਦੇ ਪਹਿਰਾਵੇ ਨਾਲੋਂ, ਬਾਣੀ ਤੇ ਬਾਣੇ ਨਾਲੋਂ ਦੂਰ ਚਲੇ ਗਏ ਹਾਂ। ਇਸ ਇਲਾਕੇ ਦੇ ਵਿੱਚ ਮੈਨੂੰ ਬੜੇ ਦਾਨਸ਼ਮੰਦ, ਜਿੱਥੇ ਹੋਰ ਬਹੁਤ ਜ਼ਿਆਦਾ ਲੋਕ ਮਿਲੇ, ਉੱਥੇ ਮੇਰੇ ਨਾਲ ਸਰਦਾਰੇ ਆਜ਼ਮ ਸਰਦਾਰ ਸੁਖਦੇਵ ਸਿੰਘ ਜੀ ਬੈਲਜੀਅਮ, ਜਿਹੜੇ ਕਿ ਮੈਨੂੰ ਥਾਂ ਥਾਂ ਤੇ ਲੈ ਕੇ ਵਿਚਰ ਰਹੇ ਨੇ ਇਸ ਇਲਾਕੇ, ਹਲਕਾ ਸਤਰਾਣਾ, ਲਹਿਰਾ ਗਾਗਾ ਆਦਿਕ ਇਹਨਾਂ ਪਿੰਡਾਂ ਦੇ ਵਿੱਚ। ਤੇ ਮੈਂ ਇੱਕ ਬੜਾ ਫਖਰ ਮਹਿਸੂਸ ਕਰਦਾ ਹਾਂ ਕਿ ਮੈਨੂੰ ਚੰਗੇ ਲੋਕਾਂ ਦੀ ਸੰਗਤ ਮਿਲੀ। ਜਦੋਂ ਚੰਗੇ ਦਾ ਸਾਥ ਮਿਲ ਜਾਵੇ ਤੇ ਚੰਗਿਆਂ ਥਾਵਾਂ ਤੇ ਪਹੁੰਚਣ ਦਾ ਸੁਭਾਗ ਵੀ ਸਮਾਂ ਪ੍ਰਾਪਤ ਹੁੰਦਾ ਹੈ। ਅੱਜ ਦੇ ਜਿਹੜੇ ਦਿਨ ਇਲਾਕੇ ਵੱਲੋਂ ਮਨਾਏ ਜਾ ਰਹੇ ਨੇ, ਇਹ ਬੜੇ ਇੱਕ ਦਰਦ ਭਰੇ ਨੇ। ਅੱਜ ਆਖਰੀ ਦਿਨ ਅਸੀਂ ਮੰਨ ਕੇ ਚੱਲਦੇ ਹਾਂ, ਇਤਿਹਾਸ ਨੇ ਭਾਵੇਂ ਬਹੁਤ ਕੁਝ ਪੇਸ਼ ਕੀਤਾ ਹੈ ਕਿ ਅੱਜ ਦਾ ਦਿਨ ਇਤਿਹਾਸ ਦੱਸਦਾ ਹੈ ਕਿ ਸਵੇਰੇ 10:10 ਤੇ ਸਾਹਿਬਜ਼ਾਦਿਆਂ ਨੂੰ ਧਰਤੀ ਤੇ ਖਿਲਾਰ ਕੇ ਬਰਾਬਰ ਬੜੀਆਂ ਫਿੱਟ ਕਰਕੇ ਇੱਟਾਂ ਲਾਈਆਂ ਗਈਆਂ ਤੇ ਇੱਟਾਂ ਰੁਕ ਨਹੀਂ ਸੀ ਆਉਂਦੀਆਂ ਤੇ ਉਹਨਾਂ ਸਾਹਿਬਜ਼ਾਦਿਆਂ ਦੇ ਗਿੱਟੇ ਜਿਹੜੇ ਨੇ ਤੇਸੇ ਦੇ ਨਾਲ ਝਾੜ ਦਿੱਤੇ ਗਏ, ਉੱਪਰ ਗੋਡਿਆਂ ਤੇ ਆਏ ਤੇ ਗੋਡਿਆਂ ਦੀਆਂ ਚੱਪੜੀਆਂ ਵੀ ਲਾਹ ਦਿੱਤੀਆਂ। ਇਤਿਹਾਸ ਗਵਾਹ ਹੈ ਸਾਡਾ। ਜਿਨ੍ਹਾਂ ਪੁਰਖਿਆਂ ਦੀ ਅਸੀਂ ਔਲਾਦ ਅਖਵਾਉਂਦੇ ਹਾਂ, ਜਿਨ੍ਹਾਂ ਪੁਰਖਿਆਂ ਦੇ ਅਸੀਂ ਪੈਰੋਕਾਰ ਅਖਵਾਉਂਦੇ ਹਾਂ, ਉਸ ਰੁਕਨੁੱਦੀਨ ਕਾਜ਼ੀ ਨੇ ਇੱਕ ਗੱਲ ਕਹੀ ਸੀ ਕਿ ਜੇ ਕਿਤੇ ਇਹਨਾਂ ਦਾ ਖੂਨ ਧਰਤੀ ਤੇ ਡਿੱਗ ਗਿਆ ਨਾ, ਤੇ ਦੁਨੀਆ ਦੇ ਵਿੱਚ ਪਹਿਲਾਂ ਇੱਕ ਗੱਲ ਫਿੱਟ ਕੀਤੀ ਸੀ ਇੱਕ ਦੁਰਗਾ ਮਾਂ ਦੀ, ਜੋ ਹਿੰਦੂ ਵੀਰ ਉਸ ਮਾਤਾ ਨੂੰ ਬਹੁਤ ਸਤਿਕਾਰ ਨਾਲ ਮੰਨਦੇ ਨੇ ਕਿ ਜਦੋਂ ਦੁਰਗਾ ਦੀ ਡਿਊਟੀ ਲੱਗੀ ਸੀ ਨਾ, ਦੇਵਤਿਆਂ ਨੂੰ ਰਾਕਸ਼ਸਾਂ ਨੇ ਬੜਾ ਦੁਖੀ ਕੀਤਾ ਸੀ ਤੇ ਮਾਤਾ ਦੁਰਗਾ ਜੀ ਜਿਹੜੇ ਸਨ, ਉਹਨਾਂ ਨੇ ਇੱਕ ਕਾਸਾ ਹੱਥ ਵਿੱਚ ਫੜਿਆ ਸੀ ਤੇ ਇੱਕ ਉਹਨਾਂ ਨੇ ਤ੍ਰਿਸ਼ੂਲ ਫੜਿਆ ਸੀ। ਉਹਦੇ ਨਾਲ ਜਿਸ ਵੀ ਦੈਂਤ ਨੂੰ ਮਾਰਦੇ ਸੀ, ਉਹ ਕਾਸਾ ਅੱਗੇ ਕਰਕੇ ਉਹਦਾ ਖੂਨ ਪਾ ਕੇ ਉਹ ਪੀ ਜਾਂਦੇ ਸੀ। ਕਾਰਨ ਕੋਈ ਹੋਰ ਸੀ ਕਿ ਜਿਸ ਵੀ ਦੈਂਤ ਦਾ ਕੋਈ ਤੁਪਕਾ ਧਰਤੀ ਤੇ ਡਿੱਗਦਾ ਸੀ, ਉਹ ਦੈਂਤ ਪੈਦਾ ਹੋ ਜਾਂਦਾ ਸੀ। ਇਹ ਫਿੱਟ ਪਹਿਲਾਂ ਹੀ, ਭਾਵੇਂ ਇਸ ਨੂੰ ਸਹੀ ਮੰਨਿਆ ਜਾਵੇ, ਪਰ ਤਵਾਰੀਖ ਵਿੱਚ, ਇਤਿਹਾਸ ਵਿੱਚ ਇਹ ਕਹਾਣੀਆਂ ਲਿਖੀਆਂ ਹੋਈਆਂ ਨੇ ਕਿ ਇਹ ਕਾਜੀ ਨੇ, ਜੋ ਕਿ ਵਜ਼ੀਰ ਖਾਂ ਦਾ ਕਾਜੀ ਸੀ, ਉਹ ਧਰਮ ਦਾ ਜੱਜ ਸੀ, ਉਹ ਵਕਾਲਤ ਨੂੰ ਸੁਣਦਾ ਸੀ ਤੇ ਕਰਦਾ ਵੀ ਸੀ। ਇਸੇ ਕਰਕੇ ਫਤਵਾ ਜਿਹੜਾ ਆ ਉਹ ਪੜ੍ਹਿਆ ਕਿ ਇਹਨਾਂ ਦੇ ਸਾਹ ਦਮ ਘੁੱਟ ਕੇ ਸਾਹਿਬਜ਼ਾਦਿਆਂ ਨੂੰ ਕਤਲ ਕੀਤਾ ਜਾਵੇ। ਉਹਨਾਂ ਕਤਲ ਕੀਤੇ ਨੇ, ਅਸੀਂ ਸ਼ਹੀਦ ਮੰਨਦੇ ਹਾਂ, ਕੋਹ ਕੋਹ ਕੇ ਮਾਰੇ ਆ, ਪਕੜੇ ਗਏ ਨੇ ਬਾਗੀ ਸਰਕਾਰ ਦੇ ਕਹਿ ਕੇ। ਕੁੰਮਾ ਮਾਸ਼ਕੀ ਉਹਦੀ ਛੱਪਰੀ ਵਿੱਚੋਂ ਗੰਗੂ ਬ੍ਰਾਹਮਣ ਆਪਣੇ ਪਿੰਡ ਸਹੇੜੀ ਲੈ ਆਇਆ। ਉੱਥੋਂ ਜਾਨੀ ਖਾਂ, ਮਾਨੀ ਖਾਂ ਮੋਰਿੰਡੇ ਪੁਲਿਸ ਨੂੰ ਸ਼ਿਕਾਇਤ ਕੀਤੀ, ਉਹ ਲੈ ਆਏ, ਸੂਬੇ ਸਰਹੰਦ ਦੇ ਪੇਸ਼ ਕੀਤੇ। ਆਪ ਜਾਣਦੇ ਹੋ, ਮੈਨੂੰ 5-7 ਕੁ ਮਿੰਟ ਦਾ ਹੀ ਸਮਾਂ ਮਿਲਿਆ, ਮੈਂ ਸਮਾਪਤੀ ਵਾਲੇ ਬੰਨੇ ਜਾਂਦਾ ਹਾਂ। 10 ਵੱਜ ਕੇ 10 ਕੁ ਮਿੰਟ ਤੇ ਇਤਿਹਾਸ ਤਵਾਰੀਖ ਲਿਖਦੇ ਆ ਕਿ ਸਾਹਿਬਜ਼ਾਦਿਆਂ ਨੂੰ ਦੀਵਾਰਾਂ ਵਿੱਚ ਚਿਣ ਦਿੱਤਾ ਗਿਆ। ਦੀਵਾਰ ਜਦੋਂ ਉੱਪਰ ਆਈ ਤੇ ਸਾਹਿਬਜ਼ਾਦਿਆਂ ਦੇ ਸਾਹ ਘੁੱਟੇ ਗਏ, ਬੇਹੋਸ਼ ਹੋ ਗਏ ਤੇ ਕੁਦਰਤ ਨੇ ਕਲਾ ਵਰਤਾਈ ਤੇ ਜਿਹੜੀ ਕੰਧ ਵਿੱਚ ਚਿਣਿਆ ਸੀ ਉਹ ਕੰਡ ਪਰਨੇ ਡਿੱਗੀ। ਭਾਵ ਸਾਹਿਬਜ਼ਾਦਿਆਂ ਦੇ ਜਿਹੜੇ ਬੰਨੇ ਕੰਡ ਸੀ ਉਸ ਬੰਨੇ ਉਹ ਡਿੱਗੀ ਤੇ ਸਾਹਿਬਜ਼ਾਦੇ ਬੇਹੋਸ਼ੀ ਸੀ। ਕਾਜੀ ਨੇ ਲਾਗੇ ਖਲੋਤਿਆਂ ਸ਼ਾਸ਼ਲ ਬੇਗ ਤੇ ਵਾਸ਼ਲ ਬੇਗ ਜਲਾਦਾਂ ਨੂੰ ਇਸ਼ਾਰਾ ਕੀਤਾ ਕਿ ਇਹਨਾਂ ਨੂੰ ਕਲਪ ਕਰ ਦਿੱਤਾ ਜਾਵੇ। ਤਲਵਾਰ, ਇਤਿਹਾਸ ਦੱਸਦਾ ਹੈ, ਜਦੋਂ ਉਹਨਾਂ ਨੇ ਕੂਲੀਆਂ ਗਰਦਨਾਂ ਤੇ ਸੋਹਣੀਆਂ ਗਰਦਨਾਂ ਤੇ ਘਸਾਈ ਤੇ ਅੱਧੀ ਕੁ ਗਰਦਨ ਸਾਹ ਰਗ ਵੱਢੀ ਗਈ, ਖੂਨ ਫਿਰ ਡੁੱਲਣੋਂ ਰੁਕਿਆ ਨਹੀਂ। ਕੁਛ ਸਮਾਂ ਹੋ ਜਾਵੇ ਨਾ ਮੌਤ ਹੋਈ ਨੂੰ, ਫਿਰ ਜੰਮ ਜਾਂਦਾ ਹੈ ਬਲੱਡ ਬਾਡੀ ਦੇ ਵਿੱਚ, ਫਿਰ ਡੁੱਲਦਾ ਨਹੀਂ, ਪਰ ਅਜੇ ਉਹ ਤੜਫ ਰਹੇ ਸਨ। ਪਰ 10 ਮਿੰਟ ਲਗਾਤਾਰ ਬਾਬਾ ਫਤਿਹ ਸਿੰਘ ਦੇ ਪੈਰ ਜਿਹੜੇ ਨੇ ਇਸ ਤਰ੍ਹਾਂ ਹਿੱਲਦੇ ਰਹੇ।
ਬਾਬਾ ਜੋਰਾਵਰ ਸਿੰਘ ਨਾਲ ਦੀ ਨਾਲ ਸ਼ਹੀਦੀ ਪਾ ਗਏ ਸੀ। ਅੱਜ ਤੁਸੀਂ ਆਪਾਂ ਸਾਰੇ ਭਾਵੇਂ ਕੋਈ ਸੇਵਾ ਕਰ ਰਿਹਾ ਤੇ ਚਾਹੇ ਨਹੀਂ ਕਰ ਰਿਹਾ, ਚਾਹੇ ਕੋਈ ਲੰਗਰ ਛਕ ਕੇ ਹੀ ਇੱਥੋਂ ਅੱਗੇ ਲੰਮੇ ਸਫ਼ਰ ਦਾ ਪਾਂਧੀ ਬਣ ਰਿਹਾ ਹੈ, ਸਭ ਦੀ ਹਾਜ਼ਰੀ ਅੱਜ ਫਤਿਹਗੜ੍ਹ ਸਾਹਿਬ ਲੱਗ ਰਹੀ ਆ। ਉਹਨਾਂ ਸ਼ਹੀਦਾਂ ਨੂੰ ਸਮਰਪਿਤ ਆਪਾਂ ਹੋ ਰਹੇ ਹਾਂ। ਅੱਜ ਦਾ ਦੁਖਦਾਈ ਦਿਨ ਜਿਹੜਾ ਹੈ, ਸਭ ਤੋਂ ਮਾੜਾ ਦਿਨ ਸਿੱਖ ਕੌਮ ਤੇ, ਜਿਸ ਨੂੰ ਸਰਹੰਦ ਕਹਿੰਦੇ ਸਨ, ਉਹਦਾ ਅੱਧਾ ਹਿੱਸਾ ਕੱਟ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਫਤਿਹਗੜ੍ਹ ਸਾਹਿਬ ਨਾਮ ਰੱਖਿਆ। ਅੱਜ ਅਸੀਂ ਉਹਨਾਂ ਸ਼ਹੀਦਾਂ ਦੀ ਬਦੌਲਤ ਸਾਡੀਆਂ ਧੀਆਂ, ਬਜ਼ੁਰਗ ਮਾਵਾਂ ਸਿਰ ਤੇ ਚੁੰਨੀ ਰੱਖ ਕੇ ਸਤਨਾਮ ਦਾ ਜਾਪ ਕਰਦੇ ਆ ਤੇ ਸਾਡੇ ਸਿਰਾਂ ਤੇ ਪੱਗਾਂ। ਅੱਜ ਅਸੀਂ ਇਸ ਧਰਤੀ ਤੇ ਬੜੇ ਫਖਰ ਨਾਲ ਕਿ ਸਾਡਾ ਜਿਹੜਾ ਮੁੱਢ ਹੈ, ਸਾਡੀ ਜਿਹੜੀ ਹਿਸਟਰੀ ਹੈ, ਸਾਡਾ ਜਿਹੜਾ ਜੀਵਨ ਹੈ, ਉਹ ਤਲਵਾਰ ਦੀ ਧਾਰ ਚੋਂ ਪੈਦਾ ਹੋਏ ਹਾਂ ਅਸੀਂ। ਇਸ ਦਿਨ ਤੇ ਅੱਜ ਮੁਬਾਰਕ ਜਾਂ ਵਧਾਈ ਦੇਣੀ ਨਹੀਂ ਬਣਦੀ। ਕੋਟਾਨ ਕੋਟ ਸ਼ਹੀਦ ਸਿੰਘਾਂ ਨੂੰ ਪ੍ਰਣਾਮ ਕਰੀਏ। ਸਤਿਗੁਰੂ ਸਾਰਿਆਂ ਦੀ ਘਾਲ, ਸੇਵਾ, ਸਿਮਰਨ ਲੇਖੇ ਪਾਉਣ। ਇਸੇ ਤਰ੍ਹਾਂ ਅਸੀਂ ਹਰ ਸਾਲ ਦਮ ਰੱਖਦੇ ਹੋਏ ਜਿੰਨਾ ਚਿਰ ਸਾਡੇ ਸਵਾਸ ਨੇ ਅਸੀਂ ਸ਼ਹੀਦਾਂ ਨੂੰ ਸਜਦਾ ਕਰਦੇ ਰਹੀਏ ਤੇ ਆਪਣੇ ਬੱਚਿਆਂ ਨੂੰ, ਜਿਹੜੀ ਸਾਡੀ ਫੁਲਵਾੜੀ ਹੈ, ਜਿਹਨੇ ਅੱਗੇ ਚੱਲਣਾ, ਉਹਨਾਂ ਨੂੰ ਸੋਹਣਾ ਮੈਸੇਜ ਦੇ ਕੇ ਆਪਾਂ ਜੀਵਨ ਦੀ ਹਾਜ਼ਰੀ ਲਵਾਈਏ। ਬਹੁਤ ਬਹੁਤ ਧੰਨਵਾਦ ਅਕਾਲ ਪੁਰਖ ਵਾਹਿਗੁਰੂ ਦਾ, ਸ਼ਾਬਾਸ਼ ਏ ਸੇਵਕਾਂ, ਸਿੱਖਾਂ, ਗੁਰੂ ਦੇ ਪਿਆਰਿਆਂ ਦਾ। ਅੱਜ ਅਸਥਾਨ ਬਾਬਾ ਗੁਰਜੀਤ ਸਿੰਘ ਜੀ ਹਰੀਗੜ੍ਹ ਸਾਹਿਬ ਵਾਲਿਆਂ ਦੇ ਅਸਥਾਨ ਤੇ ਸਰਦਾਰ ਸਾਹਿਬ ਮੈਨੂੰ ਨਾਲ ਲੈ ਕੇ ਆਏ ਨੇ। ਮਹਾਂਪੁਰਸ਼ਾਂ ਦੇ ਸੇਵਕ ਸਿੱਖਾਂ ਸੰਗਤਾਂ ਦੇ ਵਿੱਚ ਹਾਜ਼ਰੀ ਭਰਨ ਦਾ ਸੁਭਾਗ ਸਮਾਂ ਹੋਇਆ। ਗੁਰੂ ਕੇ ਲੰਗਰ, ਅੰਮ੍ਰਿਤ ਪਦਾਰਥ, ਸਰੋਂ ਦਾ ਸਾਗ ਤੇ ਮੱਕੀ ਦੀਆਂ ਰੋਟੀਆਂ, ਜਿਨ੍ਹਾਂ ਹੱਥਾਂ ਵਿੱਚੋਂ ਇਹ ਪਦਾਰਥ ਬਣੇ ਨੇ ਤੇ ਜਿਨ੍ਹਾਂ ਦਾ ਯੋਗਦਾਨ ਪਿਆ ਹੈ, ਸਤਿਗੁਰੂ ਸਭ ਨੂੰ ਬਰਕਤਾਂ ਦੇ ਨਾਲ ਨਿਹਾਲ ਕਰਨ। ਵਾਹਿਗੁਰੂ ਕਿਰਪਾ ਕਰੇ, ਹਾਜ਼ਰੀ ਸਭ ਦੇ ਦਰ ਤੇ ਪ੍ਰਵਾਨ ਹੋਵੇ। ਤੇ ਪਿਆਰੇ ਮਿਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਕੀਤਾ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।